ਇਹ ਸਕੀਮ ਜਿਹੜੀ ਹੈ, ਸੱਠ ਪਰਸੈਂਟ ਕੇਂਦਰ ਸਰਕਾਰ ਹਿੱਸਾ ਪਾਉਂਦੀ ਆ ਔਰ ਚਾਲੀ ਪਰਸੈਂਟ ਜਿਹੜਾ ਉਹ ਪੰਜਾਬ ਸਰਕਾਰ ਹਿੱਸਾ ਪਾਉਂਦੀ ਆ। ਪਰ ਲੇਕਿਨ ਅਫਸੋਸ, ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਔਰ ਸੈਂਟਰ 'ਚ ਅਕਾਲੀ ਦਲ ਬੀਜੇਪੀ ਦੀ ਸਰਕਾਰ, ਉਸ ਸਮੇਂ ਕਿਸੇ ਵੀ ਸਰਕਾਰ ਨੇ ਸਕੀਮ ਨੂੰ ਅੱਛੇ ਤਰੀਕੇ ਦੇ ਨਾਲ ਲਾਗੂ ਨਹੀਂ ਕੀਤਾ ਔਰ ਬਹੁਤ ਸਾਰੇ ਪੰਜਾਬ ਦੇ ਦਲਿਤ ਬੱਚਿਆਂ ਦੇ ਨਾਲ ਧੋਖਾ ਹੋਇਆ, ਖਿਲਵਾੜ ਹੋਇਆ। ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀਗਾ ਕਿ ਸਿੱਖਿਆ ਸਭ ਦਾ ਅਧਿਕਾਰ ਆ, ਐਜੂਕੇਸ਼ਨ ਸਭ ਦਾ ਅਧਿਕਾਰ ਆ, ਸਭ ਨੂੰ ਪੜ੍ਹਨ ਦਾ ਰਾਈਟ ਆ, ਹੱਕ ਆ, ਉਸ ਹੱਕ ਦੇ ਉੱਤੋਂ ਮੈਂ ਸਮਝਦਾ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀਆਂ ਸਰਕਾਰਾਂ ਦੇ ਸਮੇਂ ਪੰਜਾਬ ਦੇ ਦਲਿਤਾਂ ਦਲਿਤ ਬੱਚਿਆਂ ਨੂੰ ਵਾਂਝੇ ਰੱਖਿਆ ਗਿਆ। ਉਹਨਾਂ ਤੋਂ ਐਜੂਕੇਸ਼ਨ ਖੋਹਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ, ਉਹਨਾਂ ਤੋਂ ਸਿੱਖਿਆ ਖੋਹਣ ਦਾ ਕੰਮ ਅਕਾਲੀ ਦਲ ਭਾਰਤ ਬੀਜੇਪੀ ਨੇ ਕੀਤਾ। ਪਰ ਲੇਕਿਨ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਵਿੱਚ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਤੌਰ ਮੁੱਖ ਮੰਤਰੀ ਅਹੁਦਾ ਸੰਭਾਲਿਆ ਔਰ ਉਸ ਤੋਂ ਬਾਅਦ ਇਹ ਸਕੀਮ ਜਿਹੜੀ ਆ ਬੜੇ ਅੱਛੇ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ। ਵੀਹ ਸੌ ਬਾਈ ਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਬਣੇ ਔਰ ਪਹਿਲੇ ਸਾਲ ਹੀ ਪਹਿਲੇ ਸਾਲ ਹੀ ਪੰਜਾਬ ਦੇ ਅੰਦਰ ਇਸ ਸਕੀਮ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਲਾਗੂ ਕੀਤਾ ਗਿਆ। ਇਸ ਸਕੀਮ ਦਾ ਫਾਇਦਾ ਪੰਜਾਬ ਦੇ ਦਲਿਤ ਬੱਚਿਆਂ ਨੇ, ਪੰਜਾਬ ਦੇ ਸ਼ਡਿਊਲ ਕਾਸਟ ਬੱਚਿਆਂ ਨੇ ਉਠਾਇਆ। ਅੱਜ ਉਹ ਆਪਣੀ ਪੜ੍ਹਾਈ ਪੂਰੀ ਕਰ ਰਹੇ ਨੇਗੇ। ਔਰ ਜਿਹੜਾ ਪੁਰਾਣਾ, ਜੇ ਮੈਂ ਥੋੜਾ ਪਿੱਛੇ ਜਾਵਾਂ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਸੌ ਬਾਈ ਤੱਕ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਸੀਗੇ ਉਹ ਅੱਧ ਬਾਟੇ ਇਸ ਸਕੀਮ ਦਾ ਫਾਇਦਾ ਨਾ ਮਿਲਣ ਦੇ ਕਰਕੇ ਆਪਣੀ ਪੜ੍ਹਾਈ ਛੱਡ ਚੁੱਕੇ ਸੀਗੇ। ਅਸੀਂ ਵੀਹ ਸੌ ਤੇਈ ਚੌਵੀ ਦੇ ਵਿੱਚ ਵੀਹ ਸੌ ਤੇਈ ਚੌਵੀ ਦੇ ਵਿੱਚ ਜਿਹੜੇ ਪੁਰਾਣੇ ਪੈਸੇ ਰੋਕੇ ਹੋਏ ਸੀਗੇ, ਪੁਰਾਣੀ ਸਰਕਾਰ ਦੇ, ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਪੈਸੇ ਰੋਕੇ ਗਏ ਸੀ, ਤਿੰਨ ਸੌ ਛਿਆਹਠ ਕਰੋੜ ਰੁਪਏ, ਤਿੰਨ ਸੌ ਛਿਆਹਠ ਕਰੋੜ ਰੁਪਇਆ, ਉਹਦਾ ਅਸੀਂ ਦੋ ਕਿਸ਼ਤਾਂ ਦੇ ਵਿੱਚ ਇੱਕ ਸੌ ਤਿਰਾਸੀ ਕਰੋੜ ਤੇ ਇੱਕ ਸੌ ਇਕਿਆਸੀ ਕਰੋੜ ਇਹ ਜਿਹੜਾ ਹੈਗਾ ਪੈਸੇ ਕਰਕੇ ਅਸੀਂ ਅਗਸਤ ਦੇ ਵਿੱਚ, ਅਗਸਤ ਵੀਹ ਸੌ ਤੇਈ ਚ ਰਿਲੀਜ਼ ਕੀਤੇ ਨੇਗੇ। ਦੋ ਕਿਸ਼ਤਾਂ ਦੇ ਅੰਦਰ ਅਸੀਂ ਇਹ ਪੈਸਾ ਜਿਹੜਾ ਉਹ ਪੰਜਾਬ ਦੇ ਸ਼ਡਿਊਲ ਕਾਸਟ ਵਿਦਿਆਰਥੀਆਂ ਦਾ ਰਿਲੀਜ਼ ਕੀਤਾ ਔਰ ਮੈਂ ਸਮਝਦਾ ਇਹਦਾ ਬਹੁਤ ਵੱਡਾ ਫਾਇਦਾ ਪੰਜਾਬ ਦੇ ਵਿਦਿਆਰਥੀਆਂ ਨੂੰ ਮਿਲਿਆ।